ਐਡਾ ਲੈ ਵੀ ਢੀਠ ਈ ਉਹ, ਕਦੋਂ ਦੀਆਂ ਆਵਾਜ਼ਾਂ ਮਾਰਨ ਡਿਆ ਈ, ਹੁਣ ਆਇਆ ਈ ਉਹ। ਹਾਰ ਕੇ ਮੈਂ ਥੱਕ ਥੁੱਕ ਕੇ ਬਹਿ ਗਿਆ ਇੱਥੇ। ਤੇ ਤੁਰਦਾ ਵੇ। ਹਾਥੀ ਵਾਲੀ ਚਾਲ ਐ ਇਹਦੀ, ਝੂਮਦਾ ਈ ਫਿਰਦਾ ਜਿੱਧਰ ਨੂੰ ਜੀ ਕਰਦਾ ਇਹਦਾ ਵੀ। ਕਮ ਨਹੀਂ ਕੋਈ ਧੰਦਾ ਨਹੀਂ। ਨਾ ਤੂੰ ਕਿੱਧਰ ਤੁਰਿਆ ਫਿਰਦਾ ਬਿਨਾਂ ਮਤਲਬ ਤੋਂ ਈ?
ਦੱਸਦਾ ਵਾਂ। ਓਏ ਉਹ ਕੀ ਉਹਦਾ ਨਾਂ, ਸਾਮੂ ਆ?
ਆਹੋ।
ਉਹ ਲੜ ਪਏ ਸੀ ਉਹ ਆਪਸ ਚ।
ਦੋਵੇਂ ਜੀ?
ਹੋਰ ਤੇ ਨਾ ਆਪਣੇ ਭਰਾ ਨਾਲ ਲੜਨ ਡਿਆ ਵਾ।
ਉਹ ਤੇ ਕੱਲਾ ਈ ਆ, ਦੋਵੇਂ ਜੀ ਆ, ਭਰਾ ਉਹਦਾ ਕਿੱਥੋਂ ਆ ਗਿਆ?
ਨਹੀਂ, ਉਹ ਵੀ ਆਪਣੀ ਨਾਲ ਦੀ ਨੂੰ ਲੈ ਆਇਆ ਵਾ, ਇਹਨਾਂ ਦੀ ਲੜਾਈ ਹੋ ਗਈ ਕਿਤੇ, ਉਹ ਵੀ ਆਪਣੀ ਨਾਲ ਦੀ ਨੂੰ ਲੈ ਆਇਆ ਇੱਥੇ।
ਉਹ ਕਿੱਦਣ ਦੀ ਲੈ ਆਇਆ ਨਾਲ ਦੀ ਨੂੰ ਆਪਣੀ ਨੂੰ?
ਕਹਿੰਦਾ ਮੈਨੂੰ 2-3 ਦਿਨ ਹੋ ਗਏ ਆ, ਤੇ ਉਹਨੇ ਕਿਤੇ ਜਾ ਕੇ ਬਹਿਣਾ ਸੀਗਾ, ਤੇ ਮੈਂ ਕਿਹਾ ਚੱਲ ਤੈਨੂੰ ਮੈਂ ਆਹ ਇੱਧਰ ਕਮਰਾ ਮੈਂ ਪਾ ਦੇਣਾ, ਤੈਨੂੰ ਮੈਂ ਕੰਮ ਦੇਣਾ ਵਾ।
ਤੂੰ ਕਾਹਦਾ ਕੰਮ ਦੇਣਾ ਇਹਨੂੰ ਓਏ?
ਉਹ ਮੈਨੂੰ ਤੇ ਜੋੜਾ ਅੱਗੇ ਚਾਹੀਦਾ ਪੋਲਟਰੀ ਫਾਰਮ ਲਈ, ਖੋਲ੍ਹਣਾ ਨਹੀਂ ਆ ਕੰਮ ਮੈਂ?
ਅੱਛਾ, ਅੱਛਾ, ਪੋਲਟਰੀ ਫਾਰਮ ਵਾਸਤੇ?
ਆਹੋ, ਤੇ ਮੈਂ ਕਿਹਾ ਚੱਲ ਇਹ ਮੀਆਂ ਬੀਬੀ ਇੱਥੇ ਰਹੀ ਜਾਣਗੇ।
ਨਹੀਂ, ਬਣ ਗਿਆ ਪੋਲਟਰੀ ਫਾਰਮ? ਚੂਚੇ ਕੋਈ ਅਕਲ ਨੂੰ ਹੱਥ ਮਾਰ ਓ ਬੁੰਨਿਆ।
ਤੇ ਬਣਾਉਣਾ ਈ ਆ। ਲੈ।
ਉਹ ਮੀਆਂ ਬੀਬੀ ਰੱਖ ਲੇਗਾ, 15,000 ਰੁਪਏ ਉਹਨਾਂ ਦੇ ਕੋਲ ਮੰਗਣਾ ਮਹੀਨੇ ਦਾ। ਇੱਟ ਨਹੀਂ ਸੁੱਟੀ ਕੋਈ, ਪੈਲੀ ਨਹੀਂ ਵਿਹਲੀ, ਤੂੰ ਕਿੱਥੇ ਰੱਖਣੇ ਬੰਦੇ?
ਓ ਚੁੱਪ ਰਹਿ ਵੀਰ, ਮੈਂ ਸਾਰਾ ਕੁਝ ਕਰ ਲੈਣਾ, ਮੈਨੂੰ ਪਤਾ ਵਾ।
ਨਾਲੇ ਕਿਹੜੀ ਪੈਲੀ ਚ ਪਾਉਣਾ ਈ?
ਉਹ ਵਾਲੀ ਚ, ਚਾਚੀ ਵਾਲੀ ਚ।
ਮੈਂ ਹਿਸਾਬ ਲਾ ਲਿਆ, ਤੇਰਾ ਵੈਸੇ ਦਿਮਾਗ ਖਰਾਬ ਹੋ ਗਿਆ। ਉਹ ਤਾਏ ਦੇ ਨਾਂ ਪੈਲੀ ਆ।
ਮੈਂ ਵੀ ਚਾਚੀ ਵਾਲੀ ਕਹੀ ਜਾਣਾ, ਤਾਈ ਵਾਲੀ ਚ ਸੱਚ।
ਓ ਭਰਾਵਾ, ਕਿਉਂ ਤੂੰ ਸਾਡੇ ਸਿਰ ਪੜਵਾਉਣਾ ਈ ਓ?
ਲੈ।
ਅੱਗੇ ਰਜਾਮੰਦੀ ਨਾਲ ਵਾਹੀ ਜਾਂਦੇ ਆ, ਉਹ ਵੀ ਪੈਲੀ ਉਹਨਾਂ ਦੀ ਤੇ ਆਹ ਵੀ ਉਹਨਾਂ ਦੀ ਆ।
ਓ ਇਹ ਚ ਨਹੀਂ ਪਾਉਣਾ ਮੈਂ, ਥੋੜ੍ਹਾ ਜਿਹਾ ਪਛਾਂ ਨਾਲੇ ਉਹ ਵੀ ਰਾਹ ਲੱਗ ਜੂ, ਨਾਲੇ ਨਾ ਆਹ ਰਾਹ ਦੇ ਉੱਤੇ ਮਿੱਟੀ ਪਵਾ ਕੇ ਆੜ ਦੇ ਉੱਤੇ ਐਂ ਬਰਾਬਰ ਕਰ ਲੈਣਾ ਵੀ ਉਹ ਉੱਥੇ ਤੱਕ ਗੱਡੀ ਜਾਵੇ, ਉੱਥੋਂ ਫਿਰ ਆਉਣ ਨੂੰ ਗੇਟ ਲਾ ਦਾਂਗੇ।
ਓ ਭਲਿਆ ਲੋਕਾ, ਜੇ ਪਾਉਣਾ ਨਾ ਸਾਲ ਪਹਿਲਾਂ ਪਾਉਂਦਾ। ਹੁਣ ਅਗਲੀ ਦਾ ਜਵਾਈ ਬੈਠਾ ਘਰ ਆਣ ਕੇ, ਤੈਨੂੰ ਪਾਉਣ ਦਊ ਹੁਣ ਉਹ?
ਪਾ ਲਾਂਗੇ।
ਲੜਾਈ ਨੂੰ ਆਵਾਜ਼ਾਂ ਮਾਰਦੇ ਜੇ।
ਪਾ ਲਾਂਗੇ, ਕਿਤੇ ਨਹੀਂ ਲੜਾਈ ਹੁੰਦੀ।
ਆਪਣੀ ਐਸ ਪੈਲੀ ਚ ਪਾ ਲਾ, ਇਹ ਚ ਪਾ ਲਾ, ਇਹ ਚ ਪਾ ਲਾ, ਥੋੜ੍ਹਾ ਥਾਂ ਵਾ ਇਹ ਚ।
ਓ ਨਹੀਂ, ਮੇਰਾ ਨਹੀਂ ਇੱਧਰ ਮਨ ਵੱਜਦਾ, ਮੈਂ ਤੇ ਦੋ ਰਾਹ ਨੂੰ ਲੱਗਾ ਵਾਂ ਵੀ ਉਹ ਵੱਡੀ ਸੜਕ ਥਾਣੀ ਸਿੱਧਾ ਇੱਧਰੋਂ ਉਹ ਉੱਥੇ ਗੱਡੀ ਤੇ ਇੱਧਰੋਂ ਆਪਾਂ ਜਿਹੜਾ ਛੋਟਾ ਮੋਟਾ ਕੰਮ ਕਰਨਾ, ਜੇ ਗੱਡੀ ਗੁੱਡੀ ਕੋਈ ਵਾੜਨੀ ਤੇ ਆਂਦੀ ਲੈ ਕੇ ਆਹ ਰਾਹ ਬਣਾ ਦੇਣਾ ਐ, ਵੇਖੀਂ ਤੂੰ।
ਪਹਿਲਾਂ ਮੇਰੀ ਸੁਣ ਡੈਡੀ ਨਾਲ ਸਲਾਹ ਕਰ, ਸਲਾਹ ਕਰਕੇ ਉਹਨਾਂ ਨਾਲ ਤਬਾਦਲਾ ਕਰੋ ਪਹਿਲਾਂ ਪੈਲੀ।
ਮਿੱਟੀ ਪਵਾ ਕੇ।
ਜੇ ਤੇ ਉਹ ਮੰਨਦੇ ਤਾਂ ਆਹ ਦੋ ਪੈਲੀਆਂ ਉਹਨਾਂ ਨੂੰ ਦੇ ਦਿਓ ਇੱਧਰਲੀਆਂ, ਤੇ ਆਹ ਆਪ ਰੱਖ ਲਓ, ਜੇ ਕੰਮ ਕਰਨਾ ਵਾ ਤੇ।
ਗੱਲ ਤੇ ਪੈਸਿਆਂ ਦੀ ਆ, ਜਦੋਂ 1.5-1.5 ਲੱਖ ਰੁਪਈਆ ਆਇਆ, ਮੇਰਾ 45 ਦਿਨਾਂ ਬਾਅਦ ਉਹਦੇ ਪੈਸੇ ਆ ਜਾਂਦੇ, ਹੱਥ ਤੇ ਰੱਖਾਂਗੇ, ਠੇਕੇ ਤੇ ਲੈ ਲਾਂਗੇ, ਬਾਅਦ ਚ ਵੇਖ ਲਾਂਗੇ ਪੈਸੇ ਪੂਸੇ ਦੇ ਕੇ ਲੈ ਲਾਂਗੇ ਪੱਕੀ।
ਏਦਾਂ ਕਹਿ ਤਾ ਜਿੱਦਾਂ ਗੱਲਾਂ ਕਰਤੀਆਂ, 1.5 ਲੱਖ ਆ ਗਿਆ, ਕੰਮ ਕਰਾਂਗੇ ਤਾਂ ਫੇਰ 1.5 ਲੱਖ ਆਉਣਾ ਵਾ।
ਓ ਕੰਮ ਕੀਤੇ ਈ ਆਉਣਾ ਗੁਰੂ, ਮੈਂ ਕਿਹੜਾ ਕਹਿਣ ਡਿਆ ਵੀ ਏਦਾਂ ਆਉਣੇ ਆ।
ਮੇਰੇ ਦੋਸਤ ਨੇ ਖੋਲ੍ਹਿਆ ਵਾ।
ਹਾਂ।
ਸਾਰੀ ਦਿਹਾੜੀ ਉੱਥੇ ਰਹਿੰਦਾ, ਨਾਲ ਦੋ ਬੰਦੇ ਰੱਖੇ ਆ ਉਹਨੇ, ਤੇ ਕਿਤੇ ਵਾਂਢੇ ਨਹੀਂ ਜਾਂਦਾ ਜਿੰਨਾ ਚਿਰ ਉਹਦੇ ਪਲਦੇ ਨਹੀਂ ਗੇ ਬੱਚੇ।
ਓ ਚੱਲ, ਉਹ ਤੇ ਹੈ, ਨਿਗਰਾਨੀ ਤੇ ਕਰਨੀ ਪੈਣੀ, ਪਰ ਕੰਮ ਤੇ ਇਹਨਾਂ ਨੇ ਈ ਕਰਨਾ ਜਦੋਂ ਜੋੜਾ ਰੱਖ ਲਿਆ।
ਮਿੱਤਰਾ, ਕਿਸੇ ਦੇ ਸਿਰ ਤੇ ਨਹੀਂ ਕੰਮ ਹੁੰਦਾ, ਕੰਮ ਆਪ ਈ ਕਰਨੇ ਪੈਂਦੇ ਆ। ਜੇ ਤੂੰ ਜਾਏਂਗਾ ਨਾ ਤੇ ਉਹਨਾਂ ਨੂੰ ਕੀ ਲੋੜ ਆ? ਉਹਨਾਂ ਨੂੰ ਆਪਣੀ ਤਨਖਾਹ ਨਾਲ ਮਤਲਬ ਆ, ਤੇਰੇ ਚੂਚੇ ਨੂੰ ਕੀ ਮਤਲਬ ਉਹਨਾਂ ਨੂੰ?
ਆਹੋ, ਏਦਾਂ ਤਨਖਾਹ ਦੇ ਦੇਣੀ, ਗੱਲ ਕਰਕੇ ਬਿਠਾ ਲੈਣੇ ਆ। ਏਦਾਂ ਨਹੀਂ ਮੈਂ ਨਿਆਣਾ।
ਨਾ ਹੋਈਦਾ।
ਰਕਮ ਬੜੀ ਮੋਟੀ ਲੱਗਣੀ ਆ, ਪਹਿਲਾਂ ਸਲਾਹ ਕਰ ਲੈ, ਮੈਂ ਕਪੱਤ ਨਾ ਕਰਾਈਂ, ਨਾਲੇ ਅਜੇ ਢਾਂਚਾ ਬਣਦਾ ਆ ਤੇਰਾ, ਪੋਲਟਰੀ ਫਾਰਮ ਬਣਨਾ, ਕਿ ਕੰਪਨੀ ਵਾਲੇ ਸਲਾਹ ਕੀਤੀ ਆ, ਕਿਹਦੀ ਰਾਇ ਲਈ ਆ ਜਿਹਨੇ ਚੂਚੇ ਦੇਣੇ ਤੈਨੂੰ?
ਤਿੰਨ ਚਾਰ ਮੈਂ ਡਾਕਟਰਾਂ ਨੂੰ ਪੁੱਛ ਲਿਆ, ਆਂਹਦੇ ਤੂੰ ਆਪਣਾ ਨਾ ਆਹ ਢਾਰਾ ਜਿਹਾ ਬਣਾ, ਬਾਕੀ ਆਪਾਂ ਆਪੇ ਸਾਰਾ ਜੁਗਾੜ ਕਰ ਦੇਣਾ ਵਾ। ਕੋਈ ਵੱਧ ਪੈਸੇ ਦਿੰਦੇ ਆ, ਕੋਈ ਥੋੜ੍ਹੇ ਘੱਟ ਦਿੰਦੇ ਆ, ਕੋਈ ਉਹਦੇ ਤੋਂ ਵੱਧ ਦਿੰਦੇ, ਇਦਾਂ ਸਿਸਟਮ ਇਹਨਾਂ ਦਾ।
ਦਿੰਦੇ ਆ ਪੈਸੇ?
ਉਹ ਪੈਸੇ ਤੇ ਮਿਲਦੇ, ਆਣ ਕੇ ਉਹਨਾਂ ਨੇ ਪਹਿਲਾਂ ਸਿਸਟਮ ਚੈੱਕ ਕਰਨਾ ਸਾਰਾ।
ਨਹੀਂ, ਨਹੀਂ, ਤੈਨੂੰ ਇਹ ਵੀ ਪਤਾ ਪੈਸੇ ਮਿਲਦੇ ਕਿੱਦਾਂ ਵਾ ਉਹਦੇ?
ਉਹਨੇ ਸਾਰਾ ਸਿਸਟਮ ਸਮਝਾ ਦੇਣਾ ਹੁੰਦਾ, 7 ਦਿਨਾਂ ਦੀ ਕਲਾਸ ਲੱਗਦੀ ਆ।
ਮਹਾਰਾਜ ਜੀ, ਤੈਨੂੰ ਮੈਂ ਦੱਸ ਦਿੰਦਾ, ਕਲਾਸ ਕਲੂਸ ਕੋਈ ਨਹੀਂ ਲੱਗਦੀ।
ਹਾਂ।
ਕੋਈ ਕੰਪਨੀ ਦਿੰਦੀ ਹੈ 5 ਰੁਪਏ ਕਿਲੋ ਦੇ, ਕੋਈ ਦਿੰਦੀ 6 ਰੁਪਏ, ਕੋਈ ਦਿੰਦੀ 7 ਰੁਪਏ।
ਉਹ ਇਦਾਂ ਹੀ ਉਹਨੇ ਦੱਸਿਆ ਸੀ।
ਸਮਝਿਆ ਨਾ ਗੱਲ ਨੂੰ?
ਹਾਂ।
ਤੇ ਬਾਕੀ ਮਿਹਨਤ ਕਰਨੀ ਪੈਂਦੀ ਆ। ਤੇ ਪਹਿਲੀ ਗੱਲ ਤੇ ਹਜੇ ਕਣਕਾਂ ਵੱਢੀਆਂ ਜਾਣੀਆਂ 2 ਮਹੀਨਿਆਂ ਢਾਈਆਂ ਨੂੰ, ਫੇਰ ਤੇਰੀ ਇੱਟ ਸੁੱਟਣੀ ਆ, ਫੇਰ ਮਿਸਤਰੀ ਲੱਭੇਗਾ, ਫੇਰ ਬਣਾਏਗਾ। ਐਵੇਂ
ਉਹ ਕਣਕ ਇਦਾਂ ਵੇਚ ਦਿੰਨੇ ਆ, ਚੁਕਾ ਦਿੰਨੇ ਆ।
ਤੇਰੇ ਗਾੜੀ ਜੋੜੇ ਬੱਲੇ ਤੇਰੇ।
10,000 ਘਾਟਾ ਹੀ ਪੈ ਜਾਊਗਾ। ਉਹ ਮੈਂ ਕਰਦਾ ਡੈਡੀ ਨਾਲ ਗੱਲ, ਤੁਹਾਨੂੰ
ਕਰਦਾ ਰਹਿ ਗੱਲ, ਤੂੰ ਡੈਡੀ ਨਾਲ ਗੱਲ ਕਰਨੀ।
ਕੀ ਗੱਲ? ਮੈਂ ਆ ਗਿਆ, ਇੱਥੇ ਆ ਗਿਆ, ਇੱਥੇ ਦੱਸੋ ਕੀ ਗੱਲ ਆ?
ਨਹੀਂ ਡੈਡੀ, ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਕੀ ਆਂਹਦਾ ਵਾ ਇਹ?
ਤਾਈ ਵਾਲੀ ਪੈਲੀ ਕਹਿੰਦਾ ਪੋਲਟਰੀ ਫਾਰਮ ਖੋਲ੍ਹਣਾ।
ਉਹ ਡੈਡੀ, ਪਹਿਲਾਂ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ।
ਨਹੀਂ, ਇਹੋ ਹੀ ਕੰਮ ਕਰਨਾ ਹੁਣ?
ਦਿਮਾਗ ਖਰਾਬ
ਹੁਣ ਆਹ ਕੰਮ ਕਰਨਾ ਵਾ, ਹੁਣ ਤੂੰ ਪੋਲਟਰੀ ਫਾਰਮ ਖੋਲ੍ਹਣੇ ਆ?
ਉਦਣ ਦੀ ਮੇਰੇ ਨਾਲ ਕੀ ਸਲਾਹ ਹੋਈ ਸੀ ਤੁਹਾਡੀ?
ਕੀ ਤੂੰ ਆਖਣ ਡਿਆ ਸੀ?
ਪੋਲਟਰੀ ਫਾਰਮ ਖੋਲ੍ਹ ਲਈਂ, ਕੋਈ ਗੱਲ ਨਹੀਂ, ਖੋਲ੍ਹ ਲਈਂ।
ਪੋਲਟਰੀ ਫਾਰਮ ਮਾੜਾ ਨਹੀਂਗਾ।
ਹਾਂ।
ਪਰ ਆਪਣੀ ਪੈਲੀ 'ਚ ਪਾਓ। ਅਕਸਰ ਉਹ ਆਂਹਦਾ ਮੈਂ ਉਹ ਬੰਦਾ ਰੱਖ ਲਿਆ, ਹਜੇ 2 ਮਹੀਨਿਆਂ ਨੂੰ ਕਣਕ ਵੱਢੀ ਜਾਣੀ ਆ।
ਉਹਦੀ ਪੈਲੀ ਚ ਆਂਹਦਾ ਵਾ?
ਆਹੋ।
ਆ ਗਾਂਹ ਹੋ ਭਲਾ, ਹੋ ਭਲਾ, ਤੈਨੂੰ ਪਾਉਣ ਦਊ ਉਹ?
ਉਹ ਮੈਂ ਪਤਾ ਕਿਉਂ ਕਹਿਣਾ ਵਾ, ਓਏ ਉਧਰੋਂ ਦੀ ਵੀ ਰਾਹ ਲੱਗਦਾ, ਆਹ ਵੀ ਰਾਹ ਬਣ ਜਾਊਗਾ।
ਵੇਖੋ, ਮੈਂ ਦਿਮਾਗ ਇਹਦਾ ਖਰਾਬ ਆ ਨਹੀਂ?
ਦਿਮਾਗ ਵਾ ਕੇ।
ਉਹ ਲੋਕਾਂ ਨੂੰ ਦੂਜੀ ਪੈਲੀ ਚ ਕਿਸ ਤਰ੍ਹਾਂ ਪਾਉਣ ਦੇਣਗੇ ਤੈਨੂੰ?
ਉਹ ਪਾ ਲਾਂਗੇ।
ਦੱਸ ਫੇਰ ਹੈ, ਬਦੋ ਬਦੀ ਪਾ ਲੇਗਾ।
ਸੱਟਾ ਕਰ ਲੈਨੇ ਪੈਲੀ ਦਾ ਡੈਡੀ, ਜਿਹੜੇ ਮੇਰੇ ਹਿੱਸੇ ਆਉਂਦੀ ਨਾ ਦੇ ਦਿਓ ਉਹਨਾਂ ਨੂੰ। ਮੈਂ ਉਧਰੋਂ ਜਿੰਨਾ ਖੱਤਾ ਉਹਨਾਂ ਨੂੰ ਦੇਣਾ।
ਕਰ ਇਹ ਗੱਲ, ਗਾਂਹ ਹੋ ਕੇ ਭਲਾ, ਤੈਨੂੰ ਪਾਉਣ ਦੇਣਗੇ ਉਹ? ਅਗਲੇ ਨੇ ਕਰੇ ਇੱਧਰ ਵੇਖ ਵੱਟਾਂ ਦਾ ਕੀ ਬਣਾਤਾ ਅੱਗੇ, ਐਡੇ ਐਡੇ ਚੌੜੇ ਵੱਟਾਂ ਹੁੰਦੀਆਂ, ਜਿਸ ਤਰ੍ਹਾਂ ਮਰਜ਼ੀ ਤੁਰੇ ਜਾਈਦਾ, ਕੀ ਬਣਾਤਾ ਇਹਨੇ, ਤੈਨੂੰ ਦਊਗਾ ਮਰਲਾ ਵੀ?
ਉਹ ਮੈਂ ਕਰ ਲੈਣਾ ਗੱਲ, ਕੋਈ ਗੱਲ ਨਹੀਂ।
ਕਰ ਲਾ ਗੱਲ। ਜੇ ਤੇ ਉਹ ਮੰਨਦੇ ਆ ਨਾ, ਆਹ ਦੋ ਪੈਲੀਆਂ ਤੁਸੀਂ ਲੈ ਲਓ, ਇੱਧਰੋਂ ਸਾਰੀ ਸਾਨੂੰ ਦੇ ਦਿਓ।
ਹਾਂ।
ਜੇ ਤੇ ਮੰਨ ਗਏ।
ਕੋਈ ਗੱਲ ਸੁਣ ਰਘਬੀਰ,
ਕੋਈ ਇਤਰਾਜ਼ ਨਹੀਂ। ਨਹੀਂ, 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 ਇੱਕ ਮਿੰਟ, ਇਹਨੂੰ ਚਾਅ ਵਾ ਨਾ, ਇਹਨੂੰ ਮੈਂ ਗੱਲ ਕਰ, ਜਾਂ ਆਹ ਪੈਲੀਆਂ ਦੋ ਇਹਨਾਂ ਨੂੰ ਦੇ ਦਾਂਗੇ, ਘਰ ਲਾ ਕੋਈ, ਆਹ ਅਸੀਂ ਰੱਖ ਲਾਂਗੇ।
ਰਘਬੀਰ ਸਿੰਘ, ਕੀ ਕਰਨ ਡੇ ਤੁਸੀਂ? ਉਹ ਕੀ ਕਰਨ ਡੇ ਤੁਸੀਂ?
ਮੁੱਕਰਿਓ ਨਾ ਹੁਣ।
ਉਹਦੇ ਘਰ ਦੇ ਲਾਗੋਂ ਉਹਨਾਂ ਨੂੰ ਦੇ ਦਿਓ। ਆਪ ਤੁਸੀਂ ਹਟਵੇਂ ਚੱਲ ਜਾਓ, ਵੇਖੋ।
ਓਏ ਇੱਕ ਮਿੰਟ ਡੈਡੀ, ਤੁਹਾਡੇ ਭਾਵੇਂ ਕੱਚੇ ਕੂਲੇ ਆ। ਦੇ ਦੇਣਗੇ ਇਹਨੂੰ, ਰਾਹ ਨਾਲ ਦੀ ਪੈਲੀ ਏ।
ਅੱਜ ਫੇਰ ਚਟਨੀ ਬਣਾਉਣੀ ਆ?
ਆਹੋ, ਮੈਂ ਕਿਹਾ ਮੁੰਗਰੇ ਲੱਗੇ ਆ ਤੇ ਚੱਲ ਤੋੜ ਹੀ ਲੈਨੇ ਆ।
ਚੱਲ ਠੀਕ ਵਾ।
ਹਾਂ, ਸਵਾਦ ਬਣਦੀ ਆ ਨਾ?
ਬੜੀ ਸਵਾਦ ਬਣ ਜਾਂਦੀ ਆ।
ਹਾਂ, ਹਾਂ।
ਲੋਤੀ ਬੜੀ ਸਵਾਦ ਲੱਗਦੀ ਆ ਨਾ ਫੇਰ।
ਹਾਂ, ਸਬਜ਼ੀ ਦੇ ਨਾਲ ਚਟਨੀ ਹੋ ਜੇ ਤੇ।
ਤੇ ਹੋਰ।
ਹਾਂ।
ਸਾਰੇ ਤੋੜ ਲਏ ਆ?
ਨਹੀਂ, ਹਜੇ ਹੈਗੇ ਵਿੱਚ, ਤੋੜਦੀਆਂ ਵਾ ਕੁਛ, ਮੈਂ ਵੀ ਤੋੜਨ ਡਈ।
ਠੀਕ ਆ।
ਹਾਂ। ਹੋਰ? ਹੈਂ?
ਉਹ ਦੇਖ।
ਕੀ?
ਜਿੱਦਾਂ ਨਾ, ਜਿੱਦਾਂ ਤਲਾਵਾਂ ਤੰਦੇ ਈ ਓ।
ਕਿੱਥੇ ਆ?
ਜਿੱਦਾਂ ਦਾ ਕੋਈ ਦੰਦ ਲੜਨੀ ਹੁੰਦੀ ਆ।
ਮੈਨੂੰ ਤਾਂ ਦਿਖ ਨਹੀਂ ਡਏ, ਤੈਨੂੰ।
ਉਹ ਦੇਖ ਤੂੰ।
ਮੈਨੂੰ ਨਹੀਂ ਪੁੱਤ ਪਤਾ ਲੱਗਦਾ ਕਿ ਕੌਣ ਵਾ।
ਤੋ ਇੱਧਰ ਹੋ ਤੇ ਦੇਖ।
ਹਾਂ।
ਉਹ ਦੇ, ਉਹ ਦੇ ਦਿੱਤੇ।
ਲੋ ਮੈਂ ਸ਼ੀਸ਼ਾ ਸਾਫ਼ ਕਰਕੇ ਵੇਖਾਂ।
ਅੱਧੇ ਤੁਸੀਂ ਤੇ ਤਾਪ ਨਹੀਂ ਤਾਤੇ ਲਾਏ।
ਇਸ ਤਰ੍ਹਾਂ ਫੜ ਕੇ ਤੇ ਲਾ ਲਈ ਆ ਐਨਕ।
ਤਰ ਕੇ ਦੇ।
ਹਾਂ, ਵੇਖ ਕੇ ਨਾ ਸਾਫ਼ ਕਰਕੇ ਤੇ ਭਲਾ ਵੇਖਨੀ।
ਤੇਰੀਆਂ ਗੱਲਾਂ ਤਾਂ ਆਂਦੇ ਹੋਣਗੇ ਐਡੀ ਦੂਰ ਦਾ ਤੇ।
ਆ ਹੁਣ ਮੈਨੂੰ ਦਿਸਿਆ ਹੀ ਉਹ ਹੁਣ ਦਿਖਣ ਡਏ ਆ।
ਦੇ ਕਿੱਦਾਂ ਦੀਆਂ ਗੱਲਾਂ ਤਾਂ ਆਂਦੇ ਹੋਣਗੇ।
ਕੀ ਪਤਾ ਹੁਣ ਮੈਨੂੰ ਕਿਹੋ ਜਿਹੀਆਂ ਗੱਲਾਂ ਕਰਨ ਡਏ ਆ ਉਹ।
ਤੇ ਸੁਣੋ, ਉਹ ਤਾਂ ਪੈਗ ਸ਼ੈਗ ਲਾ ਲੈਂਦਾ ਸੋਨੂੰ ਭਲਾ?
ਮੈਂ ਨਹੀਂ ਇਹ ਪੁੱਛਿਆ ਕਦੀ।
ਮੈਂ ਵੀ ਇਹੋ।
ਮੈਂ ਕਿਹਾ ਵੇਖੋ ਜੇ ਵੜ ਚ ਲਿਆ ਕੇ ਜੇ ਆਉਂਦਾ ਤੇ।
ਜਦੋਂ ਡੈਡੀ ਮੈਂ ਨਹੀਂ ਪੀਂਦਾ ਤੇ ਮੈਂ ਐਵੇਂ ਕਿਹਨੂੰ ਸਲਾਹ ਮਾਰਦਾ ਰਵਾਂ?
ਮੈਂ ਆਪੇ ਲੈ ਆਉਂ ਵੜ ਚ, ਤੂੰ ਸਬਰ ਕਰ ਵੀਰ।
ਜੇ ਪਤਾ ਕੀ ਗੱਲ ਆ? ਜੇ ਨਹੀਂ ਤੇ ਕਿ ਉਹਨੂੰ ਕਹਿੰਦੇ ਆ ਵੀ ਤੈਨੂੰ ਉੱਥੇ ਮਿਲ ਮੁੱਲ ਚ ਲਵਾ ਦਿੰਦੇ ਆ ਤੇ ਉਹ ਹਿੱਸੇ ਠੇਕੇ ਤੇ ਲੈ ਲੈਂਦੇ ਆ ਜੀ।
ਭਾਵੇਂ ਹਿੱਸੇ ਠੇਕੇ ਤੇ ਵੀ ਲੈ ਲਓਗੇ, ਪਰ ਕਿਸੇ ਨੇ ਆਪਣੀ ਜ਼ਮੀਨ ਦੇ ਵਿੱਚ ਕੱਟ ਕੋਠਾ ਸਾਨੂੰ ਥੋੜੀ ਪੈਣ ਦੇਣਾ ਵਾ।
ਓਏ ਮੈਂ ਇਹਦੀ ਤੇ ਗੱਲ ਹੀ ਨਹੀਂ ਕਰਨ ਡਿਆ।
ਇਹਦਾ ਤੇ ਦਿਮਾਗ ਖਰਾਬ ਹੋਇਆ ਵਾ।
ਉਹ ਜਦੋਂ ਜੇ ਵੱਟਾ ਸੱਟਾ ਹੋ ਜਾਊਗਾ ਫੇਰ ਤੇ ਆਪਾਂ ਪਾ ਹੀ ਸਕਦੇ ਆ।
ਵੱਟਾ।
ਤੇ ਪਰ ਕਰ ਜਾ ਕਰ ਹਾਂ ਗੱਲ।
ਆਹੋ, ਗੱਲ ਕਰਕੇ ਫੇਰ ਹੀ
ਜਾ
ਵੇ ਹੋ ਜਾ।
ਹੱਲ ਹੋਣਾ ਕੋਈ। ਮੈਂ ਕਰਦਾ ਡੈਡੀ ਗੱਲ।
ਜਾ ਗੱਲ ਕਰ ਜਾ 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 ਜਾ।
ਇਹ
ਇਹਦਾ ਮੈਂ ਨਾ ਦਿਮਾਗ ਖਰਾਬ ਹੀ ਹੋ, ਕਿੱਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਕਰਦਾ ਈ ਉਹ।
ਉਹਨਾਂ ਨੇ ਪੈਰਾਂ ਤੇ ਪਾਣੀ ਪੈਣ ਨਹੀਂ ਦੇਣਾ, ਜਾਂ ਵੇਖ ਲਈ ਪੈਣ ਦੇਣਗੇ।
ਨਹੀਂ, ਅਜੇ ਕਿਤੇ ਅਸੀਂ ਇੱਟ ਨਹੀਂ ਸੁੱਟੀ, ਕੋਈ ਨਕਸ਼ਾ ਨਹੀਂ ਬਣਵਾਇਆ।
ਓ ਓ ਵੇਖ ਲੈ, ਵੇਖਣ ਦੇ ਵੀ ਤਿੰਨੇ ਪਿਓ ਪੁੱਤ ਇਕੱਠੇ ਹੋਏ ਆ, ਉਹ ਵੇਖਣ ਦੇ।
ਚੱਲ ਵੇਖੀ ਜਾਂ ਤੇ ਖਸਮਾਂ ਖਾ, ਸਾਨੂੰ ਕੀ ਆਖਣਾ ਉਹਨਾਂ ਨੇ।
ਹਾਂ, ਤੇ ਜਦੋਂ ਇਹ ਚੱਲ ਗਿਆ ਤਾਂ ਉਹਨੇ ਕਹਿਣਾ ਵੀ ਇਹਨਾਂ ਤਿੰਨਾਂ ਨੇ ਸਲਾਹ ਕੋਈ ਕੀਤੀ ਈ ਉਹ।
ਆਹੋ, ਜਦੋਂ ਅਸੀਂ ਕੋਈ ਨਕਸ਼ਾ ਨਹੀਂ ਬਣਾ ਕੇ ਦੀ ਰਾਇ ਕੇ ਕੰਪਨੀ ਨੇ ਗੱਲ ਨਹੀਂ ਕੀਤੀ। ਤੂੰ 15,000 ਤੇ ਬੰਦੇ ਲਿਆ ਕੇ ਭਾਲਦਾ ਸਿਰ ਤੇ, 30,000 ਰੁਪਏ ਦੋਵਾਂ ਮਹੀਨਿਆਂ ਮੁਫਤ ਦੇਣਾ। ਸ਼ੈੱਡ ਬਣਨਾ ਉੱਥੇ 2 ਮਹੀਨੇ ਲੱਗਣੇ ਆ।
ਰਘਬੀਰ ਸਿੰਘ ਸੁਰ ਸਲਾਹ ਤੇ ਸਾਡੇ ਨਾਲ ਕੀਤੀ ਨਹੀਂ ਇਹਨੇ।
ਹੋਏਗਾ ਕੋਈ ਫਿਰ ਚੂਚੇ ਜਿਹੜੇ ਆਉਣੇ, ਉਹਨਾਂ ਕਿਹੜੇ ਉਸੇ ਵੇਲੇ ਪਾਣੇ, ਨੰਬਰ ਲੱਗੇ ਹੁੰਦੇ ਆ ਕਿ ਅੱਜ ਫਲਾਣੇ ਫਾਰਮ ਤੇ ਆਉਣਾ, ਕਿੰਗੜੇ ਫੇਰ ਤੇਰੀ ਵਾਰੀ ਆਉਣੀ।
ਅੱਛਾ। ਇਹ
ਹੋਰ ਏਦਾਂ ਥੋੜੀ ਜਦੋਂ ਇਹਨੇ ਕਹਿੰਦਾ ਉਦੋਂ ਚੂਚੇ ਆ ਜਾਣੇ, ਉਹਦੇ ਨੰਬਰ ਲਵਾਉਣੇ ਪੈਂਦੇ ਆ ਪਹਿਲਾਂ।
ਅੱਛਾ, ਨੰਬਰ ਲਵਾਉਣੇ ਪੈਂਦੇ ਆ।
ਤੇ ਹੋਰ।
ਆਹ ਤੇ ਤਦੋਂ ਆਉਣ ਡਿਆ ਵਾ।
ਹਾਂ, ਉਹ ਨਹੀਂ ਵੀ ਕੀ ਗੱਲਾਂ ਕਰਦੇ ਆ, ਕਿਤੇ ਸਾਡੀਆਂ ਤੇ ਨਹੀਂ ਕਰਦੇ।
ਕੀ ਪਤਾ, ਸਾਡੀਆਂ ਹੀ ਦਾਦੇ ਰਹਿੰਦੇ ਆ।
ਇਹਨਾਂ ਨੂੰ ਇਹੋ ਹੀ ਆ ਵੀ ਇਹਨੇ ਪ੍ਰਾਹੁਣਾ ਕਿਉਂ ਇੱਥੇ ਲੈ ਆਂਦਾ ਵਾ, ਇਹੋ ਹੀ ਇਹਨਾਂ ਨੂੰ ਇਹੋ ਹੀ ਸਾੜਾ ਹੀ ਇਹਨਾਂ ਨੂੰ।
ਤਰ ਤਰ ਕੇ ਮਾਰੀ ਥੱਲੇ ਮੈਂ ਪ੍ਰਾਹੁਣੇ ਨੂੰ ਆਵਾਜ਼ ਮਾਰਾਂ।
ਭਲਾ ਉਹਨੂੰ ਪ੍ਰਾਹੁਣੇ ਨੂੰ ਮਾਰੋ ਆਵਾਜ਼।
ਤੂੰ ਮਾਰ ਹਾਂ ਮਾਰ, ਉਹ ਫਿਰ ਲੜ ਪੈਂਦਾ ਵਾ, ਉਹਨੇ ਫੇਰ ਮੈਨੂੰ ਕਹਿਣਾ ਤੂੰ ਮੇਰੀ ਇੱਜ਼ਤ ਨਹੀਂ ਕਰਦੀ।
ਹੈਂ।
ਮਾਰ ਆਵਾਜ਼ ਉਹਨੂੰ।
ਸੋਨੂ, ਸੋਨੂ ਪੁੱਤ, ਉਰੇ ਆ ਪ੍ਰਾਹੁਣਿਆ। ਕੀ ਕਿੱਥੇ ਗਿਆ ਵਾ?
ਇਹ ਤੇਰਾ ਤੋਂਦਾ ਵਾ ਤੋਤਾ।
ਆਹੋ।
ਕਹਿੰਦਾ ਅੱਧ ਤੇ ਠੰਡ ਹੀ ਬੜੀ, ਅੰਦਰੋਂ ਹੀ ਨਹੀਂ ਨਿਕਲਣ ਡਿਆ ਤੇ।
ਸੋਨੂ!
ਮੈਂ ਪੈਲੀ ਪੁਲੀ ਵੱਲ ਦਾ ਆਇਆ ਪਰ ਨਾ।
ਉਹ ਵੇਖਿਆ ਅੰਦਰੋਂ ਆਇਆ ਈ ਓ।
ਕੀ ਹੋਇਆ?
ਆਓ ਪੁੱਤ ਵੇਖਾਂ ਕਿੱਥੇ ਹੋਏ ਆ, ਕੀ ਗੱਲਾਂ ਕਰਨ ਡਏ ਆ ਉਹ।
ਉਹ ਉਧਰ ਵੇਖ, ਦੰਦ ਦੀ ਪਲੈਨਿੰਗ ਹੁੰਦੀ ਆ।
ਕਾਦੀ?
ਦੰਦ ਦੀ।
ਗੰਦ ਦੀ?
ਨਹੀਂ ਪੁੱਤ, ਨਹੀਂ ਨਹੀਂ, ਆਂਦੀ ਜੰਗ ਦੀ ਕਰਨ ਡਏ ਈ ਓ।
ਵੇਖ ਲਾ ਤੀ ਤੇ ਨਹੀਂ।
ਜੰਗ ਉਹਨਾਂ ਕਿਹਦੇ ਨਾਲ ਲੜਨੀ ਹੈ?
ਉਹਨਾਂ ਸਾਡੇ ਨਾਲ ਹੀ ਲੜਨੀ, ਹੋਰ ਕਿਹਨਾਂ ਨਾਲ?
ਓਏ ਉਹਨਾਂ ਆਪੋ 'ਚ ਹੀ ਲੜ ਪੈਣਾ ਵਾ, ਜਿੱਦਾਂ ਦਾ ਉਹਨਾਂ ਦਾ ਹਿਸਾਬ ਆ ਨਾ, ਉਹਨਾਂ
ਹੈਂ?
ਹਾਂ।
ਆਪੋ 'ਚ ਹੀ ਲੜ ਪੈਣਾ।
ਉਹਨਾਂ ਨੂੰ ਪੁੱਤ ਤੂੰ ਹੀ ਬੁਰਾ ਲੱਗਣ ਡਿਆ ਈ ਓ।
ਉਹ ਕੋਈ ਗੱਲ ਨਹੀਂ, ਗੁੱਸਾ ਨਾ ਮੇਰਾ ਆ ਕੇ ਇੱਕ ਦੂਜੇ ਤੇ ਕੱਢਣਾ ਨਾ ਆਪਣਿਆਂ ਤੇ ਹੀ।
ਮੈਨੂੰ ਲੱਗਦਾ ਪਤਾ ਤੇਰੀ ਦਲ ਤਾਂਦੇ ਹੋਣੇ ਆ। ਉਹਦੇ ਤੂਤਿਆਂ ਵਾਲੀ ਦਲ ਨਾ, ਉਹ ਤਾਂਦੇ ਹੀ ਉਹਨੂੰ ਹੱਥ ਤਰ ਤਰ ਤੇ।
ਤੂੰ ਤੇ ਮਤਲਬ?
ਜਿਹੜੇ ਉਹ ਕਹਿੰਦੇ ਸੀ ਨੀ ਤੂੰ ਤਾਂ ਮਿੱਤਾ ਉਹਨਾਂ ਦਾ ਕਹਿੰਦਾ ਨਹੀਂ ਆ, ਤੂਤੇ ਰੱਖਣੇ ਆ ਬਰੇ ਦਾ ਦੇ ਧਾਰ ਬਹਾ ਕੇ, ਇੱਕ ਕਹਿੰਦਾ ਧਾਰ ਉਹਨਾਂ ਨੂੰ ਬਹਾ ਕੇ ਦੇਣਾ ਵਾ ਤੇ ਉਹ ਤੇ ਤੂਤੇ ਰੱਖਿਆ ਕਰਨੇ ਆ।
ਮੇਰੀ ਗੱਲ ਸੁਣ, ਅੱਗੇ ਉਹ ਕੁੱਕੜਾਂ ਵਾਂਗੂ ਤੇ ਲੜਦੇ ਨੇ ਤੇ ਚੰਗਾ ਸਗੋਂ ਰੱਖਣਗੇ ਤੇ ਤੂੰ ਸਲਾਹ ਦੇ ਕੇ ਆਵੀਂ ਉਹਨਾਂ ਨੂੰ।
ਹਾਂ।
ਉਹਨਾਂ ਨੇ ਵੀ ਰੱਖਣੇ ਆ ਨਾ ਤੇ ਲੜਾ ਕੇ ਰੱਖਿਓ, ਉਹਨਾਂ ਨਾਲ ਵੇਖ ਵੇਖ ਕੇ ਤੁਸੀਂ ਹੋਰ ਲੜਨਾ ਸਿੱਖ ਜਾਓਗੇ।
ਵੇਖਿਆ ਕਿੰਨਾ ਮੁਸ਼ਕ ਆਉਣਾ ਵਾ, ਫੇਰ ਉਹਨਾਂ ਲੜ ਕੇ ਤੇ ਫੇਰ ਉਹਨਾਂ ਨੇ ਵੇਖੀਂ ਲੜ ਲੜ ਕੇ ਗਲ ਪੈਣਾ, ਅੱਗੇ ਹਟਦੇ ਨਹੀਂ ਲੜਨੋਂ।
ਉਹ ਚੂਚੇ ਰੱਖਣ ਭਾਵੇਂ ਕੁੱਤੇ ਰੱਖਣ, ਤੁਹਾਨੂੰ ਇਹ ਗੱਲ ਨਾਲ ਕੀ ਭਲਾ?
ਉਹ ਮੈਨੂੰ ਕਹਿੰਦਾ ਸੀ ਤੁਸੀਂ ਆਪਣੀ ਵਾਲੀ ਪੈਲੀ ਜਿਹੜੀ ਉਹ ਸਾਨੂੰ ਦੇ ਦਿਓ ਤੇ ਉੱਥੇ ਰੱਖਣੇ ਆ।
ਕਿਉਂ, ਅਸੀਂ ਕਿਉਂ ਦੇ ਦਈਏ ਪੈਲੀ ਉਹਨਾਂ ਨੂੰ?
ਤੇ ਉਹ ਕਹਿੰਦਾ ਸੀ ਮੈਂ ਤੇਰੀ ਦੇ
ਤੇ ਪੈਲੀ ਤੋਂ ਤਾਂ ਉਹਨਾਂ ਦਾ ਸਿਆਪਾ ਵਾ, ਪੈਲੀ ਤੋਂ ਤਾਂ ਮਰਨ ਡਏ ਲੜ ਲੜ ਕੇ।
ਡੈਡੀ, ਜਿਹੜਾ ਇਹਨੂੰ ਮੈਂ ਕੰਮ ਕਹਿੰਦਾ ਉਹ ਕਰਦਾ ਨਹੀਂ। ਮੈਂ ਤੇ ਕਰਨਾ ਹੀ ਆ ਨਾ, ਉਹ ਸੂਰ ਪਾਈਏ ਤੇ ਕੁਛ ਪਾਈਏ ਬੱਕਰੀਆਂ, ਜਿਹਦਾ ਫਾਇਦਾ ਵਾ, ਕਮਾਈ ਮੋਟੀ ਉਹਨਾਂ ਦੀ। ਇਹ ਮੰਨਦਾ ਨਹੀਂ ਉਸ ਗੱਲ ਨੂੰ।
ਪੁੱਤ, ਮੈਂ ਤੇ ਇਹ ਗੱਲ ਵੀ ਤੇਰੀ ਮੰਨਦਾ ਉਦਾਂ, ਪਰ ਮੈਂ ਨਾ ਵੀ ਦੱਸ ਇਹੋ ਕੰਮ ਰਹਿ ਗਿਆ ਹੁਣ ਪਾਉਣ ਦਾ।
ਪਰ ਡੈਡੀ, ਹੁਣ ਸਾਈਡ ਬਿਜ਼ਨਸ ਹੋ ਗਿਆ, ਮੈਂ ਕਿਹਾ ਹੌਲੀ ਹੌਲੀ ਨਾ ਮੁੜ ਕੇ ਕੁੱਤੇ ਵੀ ਰੱਖਾਂਗੇ ਨਿੱਕੇ ਨਿੱਕੇ। ਇਹ ਬਹੁਤ ਮੋਟੀ ਕਮਾਈ ਇਹਨਾਂ ਕੰਮਾਂ ਦੇ ਵਿੱਚ। ਅਸੀਂ ਲੋਕ ਕਰਦੇ ਨਹੀਂਗੇ, ਅਸੀਂ ਬਾਹਰ ਜਾ ਕੇ ਦਿਹਾੜੀਆਂ ਕਰਦੇ ਆਂ, ਪਰ ਇੱਥੇ ਨਹੀਂ ਆਪਾਂ ਆਪਣਾ ਕੰਮ ਕਰਕੇ ਰਾਜੀ।
ਉਹ ਤੇ ਚੱਲ ਹੁਣ ਕਰਨਾ ਪੈਣਾ ਵਾ, ਜਦੋਂ ਹੁਣ ਇਹਨਾਂ ਨੇ ਕਿਸੇ ਬੰਨੇ ਲੱਗੀ ਨਹੀਂ ਗੱਲ। ਸਾਡਾ ਮਨ, ਮੇਰਾ ਤੇ ਮਨ ਪਤਾ ਕੀ ਸੀ ਵੀ ਚੱਲ ਇਹ ਆ ਵੀ ਬੁੱਢੜੀ ਨੇ ਇੱਥੇ ਰਹਿਣਾ ਤੇ ਪੈਲੀ ਜਿਹੜੀ ਆ ਸਾਨੂੰ ਇੱਥੇ ਠੇਕੇ ਦੇ ਸੁਣ ਮੇਰੀ, ਉਹਨੇ ਦੋਵਾਂ ਕਿੱਲਿਆਂ ਦੀ ਨਹੀਂ ਗੱਲ ਹੁੰਦੀ।
ਉਹ ਡੈਡੀ, ਦੋਵਾਂ ਕਿੱਲਿਆਂ ਦੇ ਆਏ।
ਆ ਹੁਣ ਜਦੋਂ ਉਹਨਾਂ ਨੇ ਦੇਣੀ ਨਹੀਂ, ਉਹਨਾਂ ਜਵਾਈ ਘਰ ਬਣਾ ਲਿਆ ਤੇ ਹੁਣ ਤੇ ਕਰਨਾ ਪੈਣਾ ਹੀ ਆ, ਕੁਛ ਨਾ ਕੁਛ ਕਰ ਲਓ ਫਿਰ ਜੋ ਕਰਨਾ ਵਾ। ਉਹਨਾਂ ਤਾਂ ਨਹੀਂਗਾ ਮਨਾ ਹੋਊਗਾ, ਇੱਥੋਂ ਚਲੇ ਥੋੜਾ ਜਾਣਾ ਉਹਨੇ।
ਅਸੀਂ ਤੇ ਡੈਡੀ ਪਹਿਲਾਂ ਵੀ ਆਸ ਨਹੀਂ ਰੱਖੀ ਗਈ ਸੀ, ਪਰ ਮਹਾਰਾਜ ਤਾਂ ਬਥੇਰਾ ਕੁਛ ਸਾਡਾ ਬਣਿਆ, ਜ਼ਮੀਨ ਸਾਡੇ ਕੋਲ ਵਾਧੂ ਸਾਡੇ ਜੋਗੀ।
ਉਹ ਨਹੀਂ, ਨਹੀਂ।
ਮਹਾਰਾਜ ਸਾਨੂੰ ਆਪਣੀ ਹੰਡਾਉਣੀ ਦੇਵੇ।
ਓਏ, ਉਹ ਸਭ ਕੁਝ ਇਦਾਂ ਹੀ ਹੁੰਦਾ ਵਾ, ਪਰ ਆਖੀ ਮਨ ਤੇ ਇਹ ਤੇ ਕਹਿੰਦਾ ਹੀ ਆ ਨਾ ਵੀ ਚੱਲ ਹਰਿਆ ਵੀ ਕੋਈ ਨਹੀਂ ਸੀ ਲਿਆਉਣਾ, ਹੁਣ ਉਹਨੇ ਲਿਆਣ ਕੇ ਹੀ ਛੱਡਿਆ।
ਚਲੋ ਚੱਲੀਏ, ਕੋਈ ਗੱਲ ਨਹੀਂ।
ਹੈਨਾ? ਤੇ ਚਲੋ ਇਹ ਆ ਵੀ ਹੁਣ ਬਿਜ਼ਨਸ ਤੇ ਕਰਨਾ ਹੀ ਪੈਣਾ ਕੁਛ ਨਾ ਕੁਛ। ਨਹੀਂ ਪੈਲੀਆਂ ਮਿਲੀਆਂ ਤਾਂ ਹੁਣ ਇਹ ਬਿਜ਼ਨਸ ਕਰ ਲਓ, ਹੋਰ ਕੀ ਕਰਨਾ ਹੈ? ਹੈਂ?
ਆ ਜਾਓ ਹੁਣ, ਇੱਥੇ ਗੱਲਾਂ ਕਰੀ ਜਾਣੀਆਂ ਵਾ। ਤੂੰ ਇੱਥੇ ਗੱਲੀਂ ਲੱਗੀ, ਮੈਂ ਤੇਰਾ ਪ੍ਰਾਹੁਣਾ ਆ ਜੇ ਤੈਨੂੰ ਲੈਣ। ਛੇਤੀ ਆ ਜਾਓ।
ਤੱਤ ਮੇਰਾ ਤੇ ਪੋਣਾ ਆਉਣ ਲੱਗਾ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਉਹਨਾਂ ਵੱਲ ਦੇ ਦਿੱਤੇ ਤੇ।
ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਮੈਂ ਤੇ ਤੈਨੂੰ ਦੱਸਣ ਹੀ ਆਈ ਸੀਗੀ ਤੇ ਉਹ ਦਿੱਥ ਦੇ ਮੈਨੂੰ ਤਾਂ ਲਾ।
ਮਾਤਾ, ਅੱਗੇ ਕਿਹੜੇ ਇੱਥੇ ਪੋਣੇ ਹੈ ਨਹੀਂ ਜਿਹੜਾ ਇਹਨੇ ਪੋਣਾ ਹੋਰ ਮੰਗਾ ਲਿਆ।
ਚਲੋ ਫਿਰ, ਚਲੋ ਘਰ ਨੂੰ ਚੱਲੀਏ।
ਇੱਕ ਤਾਂ ਤੂੰ ਪੋਣਾ ਆਇਆ।
ਆਹੋ।
ਪ੍ਰਾਹੁਣਾ ਤੇਰਾ ਬੜਾ ਆਉਣ ਲੱਗਾ, ਜਾਣਨਾ ਮੈਂ ਤੇਰੇ ਪ੍ਰਾਹੁਣੇ ਨੂੰ, ਮੇਰੇ ਨਾਲ ਹੀ ਰਿਹਾ ਉਹ। ਐਡਾ ਉਦਮੀ ਹੈ ਨਹੀਂ, ਐਡੀ ਛੇਤੀ ਆ ਜੇ ਜਿਹੜਾ।
ਤੈਨੂੰ ਤੇ ਦੰਦਾ ਹੀ ਆ, ਨਾਲੇ ਟੋਣਾ ਵੀ।
ਆਹੋ, ਮੈਂ ਤੇ ਕਹਿਣਾ ਮੇਰੇ ਨਾਲ ਗੰਦਾ ਉਹ।
ਦੇਖ ਲੈ ਮੰਮੀ, ਦੀ ਦਿੰਦਾ ਰਹਿੰਦਾ।
ਇਹ ਹੁਣ ਮੈਂ ਕੀ ਕਰਾਂ?
ਆਪੇ ਕਹਿਣ ਡਈ ਨਾ।
ਦੇਰ ਲੱਗਦਾ ਵਾ, ਇੱਕ ਤੇਰਾ ਭਣਵਈਆ ਲੱਗਦਾ, ਮੈਂ ਹੁਣ ਕੀ ਕਰਾਂ? ਤੁਸੀਂ ਆਪੋ ਚੋਂ ਦੀ ਕਰ ਲਓ।
ਤੇ ਜਦੋਂ ਮੈਂ ਇਹਨੂੰ ਮਦਾਤਾਂ ਦਨ ਲੱਦੀ ਨਾ ਤੇ ਫੇਰ ਨਾ ਫੇਰ ਤੂੰ ਕਹਿਣਾ ਵਾ।
ਨਹੀਂ, ਮੈਂ ਨਹੀਂ।
ਚੱਲ ਤੂੰ ਕੀ ਕਹਿਣ ਡਈ, ਕੀ ਕਿਹਾ ਭਲਾ? ਤੇਰੇ ਨਾਲ ਕੀ?
ਲੜਿਓ ਨਾ।
ਦੇਖ ਲੈ, ਇਹਦੇ ਫਿਰ ਤੇਰੇ ਤਾਂ ਨਾ ਤੱਤੇ ਨਾਣੇ ਹੋ ਜਾਣੇ ਈ ਆ।
ਚੱਲ ਫੇਰ ਇੱਕ ਵਾਰੀ ਦੱਸ ਵੀ ਕੀ ਕਿਹਾ ਸੀ ਤੂੰ? ਤੇਰੇ ਨਾਲ ਕੀ ਆ ਇਹਨੇ?
ਮਦਾਤਾਂ।
ਤੂੰ ਆਖਣੀ ਨਾ ਤੇਰੇ ਨਾਲੋਂ ਗੰਦਾ ਵਾ।
ਸੋਹਣਾ ਆਖਿਆ ਇਹਨੇ, ਗੰਦਾ ਤੇ ਨਹੀਂ ਆਖਿਆ।
ਸੋਹਣਾ ਵਾ ਉਹ।
ਆਹੋ। ਤੁਸੀਂ ਦੋਵੇਂ ਭਰਾ ਈ ਓ, ਹੁਣ ਮੈਨੂੰ ਕੀ ਪਤਾ ਵਾ। ਆਪੋ ਚੱਲੀ ਤੇ।
ਨਿਆਣਿਆਂ ਨੂੰ ਵੀ ਨਾ ਬਸ ਚਾਅ ਹੀ ਹੁੰਦਾ ਗੱਡੀਆਂ ਲੈਣ ਦਾ, ਲਿਆ ਕੇ ਤੇ ਮੁੜ ਕੇ ਉੱਥੇ ਹੀ ਖੜੀਆਂ, ਫੇਰ ਨਹੀਂ ਚਲਾਉਣੀਆਂ ਹੁੰਦੀਆਂ ਕਿਤੇ। ਮੈਨੂੰ ਤੇ ਚਲਾਉਣੀ ਵੀ ਨਹੀਂ ਆਉਂਦੀ ਰਿਮੋਟ ਤੋਂ ਬਿਨਾਂ।
ਤੇ ਭੈਣਾ, ਐ ਚੁੱਕਣ ਡਈ ਜਿੱਦਾਂ ਤੇਰੇ ਕੋਲ ਚੁੱਕੀ ਨਹੀਂ ਜਾਂਦੀ, ਭਾਰੀ ਬੜੀ ਆ, ਪਤਾ ਨਹੀਂ ਕੁਇੰਟਲ ਭਾਰ ਵਾ ਖਰੇ ਇਹਦਾ।
ਹਾਏ ਦੀਦੀ, ਸੱਚੀ ਭਾਰੀ ਆ, ਪਰ ਵੇਖ ਲਓ ਨਿਆਣਿਆਂ ਦੇ ਚਾਅ ਹੀ ਆ ਨਾ, ਬਾਅਦ ਚ ਉੱਥੇ ਦੀ ਉੱਥੇ ਪਈ, ਹੁਣ ਕੋਈ ਧਿਆਨ ਹੀ ਨਹੀਂ ਕਰਦਾ।
ਤੂੰ ਤੇ ਉਸੇ ਵੇਲੇ ਮੂੰਹੋਂ ਉਹਨੇ ਗੱਲ ਕੱਢੀ ਕਿਸੇ ਦੀ ਵੇਖਿਆ ਤੇ ਉਸੇ ਵੇਲੇ ਤੂੰ ਚੁੱਕ ਲਿਆਈ ਆ।
ਤੇ ਫਿਰ ਨਿਆਣੇ ਰੋਂਦੇ ਸੀ ਤੇ ਕੀ ਕਰੀਏ ਹੁਣ?
ਨਿਆਣੇ ਰੋਂਦੇ ਤੇ ਰੋਂਦੇ ਰਹਿਣ, ਘੜੀ ਪਲ ਰੋ ਲੈਣਗੇ, ਫਿਰ ਤੇ ਉਹੋ ਜਿਹੇ ਹੋ ਜਾਂਦੇ ਆ, ਐਵੇਂ ਪੈਸੇ ਖਰਚਦੀ ਰਹਿਨੀ ਸ਼ਦਾਈਆਂ ਵਾਂਗੂ।
ਨਿਆਣੇ ਵੱਲ ਵੀ ਵੇਖਣਾ
ਖਲਾਰਾ ਨਾਲੇ ਵਾਧੂ ਦਾ।
ਉਹਨੂੰ ਖੜਨ ਤੇ ਨਹੀਂ ਪਿੰਦਰ ਕਰਦਾ।
ਲਿਆ ਮੈਂ ਚੁਕਾਵਾਂ।
ਵੇਖ ਲਾ, ਗੇਟ ਵੀ ਕਿੱਦਾਂ ਖੁੱਲ੍ਹਾ ਹੀ ਛੱਡਿਆ ਵਾ ਤੇ ਫੋਨ ਕਿਹਦਾ ਆ ਗਿਆ ਹੁਣ ਦੱਸ, ਭਰਾ ਕਰ ਲੈਣਾ ਤੈਨੂੰ। ਆ ਦੱਸ, ਨਿਆਣੇ ਦੀ ਗੱਡੀ ਏਦਾਂ ਰੇੜ੍ਹ ਕੇ ਟਾਇਰ ਖਰਾਬ ਹੋ ਜਾਣੇ ਆ।
ਤੇ ਉਹ ਵੀ ਤੇ ਰੇੜ੍ਹਦਾ ਹੀ, ਉਹ ਕਿਤੇ ਸਿਰ ਤੇ ਚੁੱਕ ਕੇ ਚਲਾਉਂਦਾ?
ਓਏ, ਉਹ ਵਿੱਚੋਂ ਸਿਸਟਮ ਰੇੜ੍ਹਦਾ ਵਾ, ਉਹ ਨੱਪ ਕੇ ਫੇਰ ਚਲਾਉਂਦਾ। ਏਦਾਂ ਟਾਇਰ ਉਹਨੇ ਲੈਣ ਲੱਗਿਆ ਕਿਹਾ ਸੀ, ਧੱਕ ਕੇ ਨਹੀਂ ਖੜਨੀ, ਖਰਾਬ ਹੋ ਜਾਣੀ ਆ।
ਭਰਾਵਾ, ਤੂੰ ਲੜਨ ਆਇਆ ਕਿ ਕੋਈ ਗੱਲ ਕਰਨ ਆਇਆ? ਉਹ ਹਾਂ।
ਚਲੋ ਮੇਰੀ ਗੱਲ ਸੁਣੋ। ਮੈਂ ਜਾਨਾ ਅੱਡੇ 'ਚ, ਮੈਂ ਲਿਆਉਣਾ ਵਾਂ ਬੱਕਰਾ ਜਾਂ ਮੁਰਗਾ।
ਕਿਉਂ?
ਤੁਸੀਂ ਕਦੀ ਭਾਈਏ ਨੂੰ, ਉਹਨੂੰ ਭਾਈਆ ਸਾਡਾ ਆਇਆ ਵਾ, ਕਦੀ ਉਹਨੂੰ ਪੁੱਛਿਆ ਵੀ ਰੋਟੀ ਖਾਣੀ ਜਾਂ ਕੁਛ, ਆ ਤੁਹਾਡੀ ਸੇਵਾ ਕਰੀਏ? ਤੁਸੀਂ ਤੜਕਾ ਚੀਰੋ ਤੇ ਮੈਂ ਗਿਆ ਤੇ ਆਇਆ ਝੱਟ ਹੀ।
ਆ ਵੇ ਭਰਾਵਾ, ਤੇਰੇ ਗਾੜੀ ਜੋੜੇ ਹੱਥ, ਨਾ ਹੀ ਖਾਂਦੇ ਆ ਤੇ ਨਾ ਹੀ ਖਵਾਉਂਦੇ ਆ।
ਤੇ ਨਾਲੇ ਅੱਗੇ ਤੇ ਕੋਈ ਭਾਈਏ ਦਾ ਚੇਤਾ ਨਹੀਂ ਆਇਆ, ਅੱਜ ਕਿੱਧਰੋਂ ਚੇਤਾ ਆ ਗਿਆ ਤੁਹਾਨੂੰ?
ਅੱਗੋਂ ਨਹੀਂ ਪਿੱਛੋਂ ਨਹੀਂ ਤੇ
ਜੇ ਚੇਤਾ ਆਇਆ ਤੇ ਕਿਸੇ ਕੰਮ ਨੂੰ ਆਇਆ ਵਾ, ਤੁਹਾਨੂੰ ਜੇ ਕੰਮ ਕਿਹਾ ਤੇ ਤੁਸੀਂ ਕਰ ਦੋ।
ਅਸੀਂ ਨਹੀਂ ਬਣਾਉਣਾ, ਅਸੀਂ ਖਾਂਦੇ ਨਹੀਂ ਆ, ਸਮਝ ਲੱਗੀ ਆ ਨਾ? ਮੈਨੂੰ ਤਾਂ ਗੋਡੇ ਗੋਡੇ ਉਹਦੀ ਮੁਸ਼ਕ ਚੜ੍ਹਦੀ ਤੇ ਭਾਂਡੇ ਕਿਹਨੇ ਮਾਂਜਣੇ ਨਾਲੇ?
ਉਹ ਭਾਂਡੇ ਵੀ ਮੈਂ ਮਾਂਜ ਲੂੰਗਾ, ਹੋਰ ਕੀ ਆ ਫਿਰ?
ਤੜਕਾ ਵੀ ਫਿਰ ਆਪੇ ਲਾ ਲਾ।
ਉਹ ਤੁਸੀਂ ਤੜਕਾ ਤੇ ਚੀਰ ਦੋ, ਲਾ ਲੂੰ ਤੜਕਾ, ਕੋਈ ਨਹੀਂ।
ਚੱਲ ਮੈਂ
ਹੁਣ ਮੈਨੂੰ ਉਹਨਾਂ ਕੋਈ ਕੰਮ ਹੀ ਏਦਾਂ ਦਾ ਵੀ ਉਹਨੂੰ ਖਵਾ ਪਿਆ ਕੇ ਹੀ ਲਾਈਨ ਤੇ ਲਿਆਉਣਾ ਵਾ।
ਚੱਲ ਮੈਂ ਤੜਕਾ ਲਾ ਦਿੰਨੀ, ਫਿਰ ਕੰਮ ਦੱਸ ਦਿਓ ਸਾਨੂੰ।
ਦੱਸ ਦੂੰਗਾ ਕੰਮ ਵੀ।
ਸੁੱਖ, ਮੇਰੀ ਗੱਲ ਸੁਣ, ਤੇਰਾ ਤੇ ਹੋਇਆ ਦਿਮਾਗ ਖਰਾਬ, ਤੂੰ ਉਹਦੀ ਹਾਂ 'ਚ ਹਾਂ ਮਿਲਾਈ ਜਾਨੀ ਆ। ਅੱਗੋਂ ਨਹੀਂ ਪਿੱਛੋਂ ਨਹੀਂ ਕਦੀ ਆਪਾਂ ਰਸੋਈ 'ਚ ਇਹ ਚੀਜ਼ ਵਾੜੀ, ਹੁਣ ਕਿਉਂ ਖਾਣਾ ਵਾ?
ਉਹ ਚੱਲ ਭਾਬੀ, ਹੁਣ ਜਦੋਂ ਕੰਮ ਵੇਲੇ ਤੇ ਉਹ ਸਿਆਣੇ ਕਹਿੰਦੇ ਨਾ, ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ, ਕੰਮ ਤੇ ਕਰਨਾ ਹੀ ਪੈਣਾ ਵਾ। ਹੁਣ ਕੋਈ ਕੰਮ ਹੀ ਏਦਾਂ ਦਾ ਹੋਊਗਾ। ਉਹ ਮੈਂ ਵੀਰ ਹੋਣਾਂ ਨੂੰ ਮਸਾਂ ਮਨਾਇਆ, ਡੈਡੀ ਨੂੰ ਮਸਾਂ ਮਨਾਇਆ, ਹੁਣ ਤੁਸੀਂ ਦੱਸ।
ਚੰਗਾ ਭਰਾਵਾ, ਲੈ ਆ ਤੇ ਆਪੇ ਬਣਾ ਲਾ। ਗੰਢੇ ਗੁੰਡੇ ਹੀ ਚੀਰ ਕੇ ਦੇਣੇ, ਰਸੋਈ ਚ ਓਨਾ ਚਿਰ ਨਹੀਂ ਵੜਨਾ, ਸਿੱਧੀ ਤੈਨੂੰ ਮੈਂ ਗੱਲ ਦੱਸ।
ਚੰਗਾ, ਕੋਈ ਗੱਲ ਨਹੀਂ।
ਆਹੋ।
ਹੁਣ ਤੁਸੀਂ ਬਸ ਮੀਟ ਲੈਣ ਚੱਲੇ ਜੇ ਅੱਡੇ ਨੂੰ?
ਤੇ ਹੋਰ।
ਠੀਕ ਹੈ।
ਆਹ ਜੇ ਮੀਟ ਆਊ ਤੇ ਫਿਰ ਸ਼ਰਾਬ ਵੀ ਆਊ।
ਆਹੋ, ਤੇ ਉਹ ਤੇ ਫਿਰ ਕਰਨਾ ਹੀ ਪੈਣਾ। ਪੁੱਛ ਲੈਣਾ ਮੈਂ ਉਹਨੂੰ, ਕੀ ਪਤਾ ਉਹਨੇ ਮੀਟ ਵੀ ਖਾਂਦਾ ਵਾ ਕਿ ਨਹੀਂ ਖਾਂਦਾ, ਸੁਲ੍ਹਾ ਤੇ ਮਾਰਨੀ ਆ।
ਉਹ ਪਹਿਲਾਂ ਪੁੱਛ ਤੇ ਲੈ ਫਿਰ, ਐਵੇਂ ਕਹਿਣਾ ਗਾੜੀ ਗਾੜੀ।
ਉਹ ਮੈਂ ਕਿਹਾ ਜੇ ਚੱਲ ਉਹ ਨਾ ਖਾਊ ਤੇ ਆਪਾਂ
ਆਹੋ, ਆਪਣਾ ਦਾ ਆਹੋ।
ਆਪਣੇ ਮੂੰਹ 'ਚ ਪਾਣੀ ਆਉਣ ਡਿਆ ਈ ਇਹਦੇ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ, ਫੇਰ ਹੀ ਜਾਣਾ ਵਾਕਿਆ ਹੀ।
ਗੱਲ ਗੁੱਲ ਉਹਦੇ ਨਾਲ ਕਰਕੇ ਨਹੀਂ ਆਇਆ ਤੇ ਫਟਾਫਟ ਭੱਜਿਆ। ਨਹੀਂ, ਤੇਰਾ ਘਰ ਵਾਲਾ ਤਾਂ ਹੈ ਹੀ ਭੜਪੂੰਜਾ ਵਾ।
ਕੀ ਪਤਾ ਉਹਨੂੰ ਕਿਹੜਾ ਕੋਈ ਪਤਾ ਲੱਗਦਾ। ਵੇਖ ਲਾ, ਕਹਿੰਦਾ ਮੈਂ ਗੱਡੀ ਲਾ ਦੇਣਾ ਤੇ ਫੇਰ ਨਹੀਂ ਲਾ ਕੇ ਗਿਆ ਉਹ ਗਿਆ।
ਕੋਈ ਸਿੱਧਾ ਕੰਮ ਨਹੀਂ ਹੁੰਦਾ ਤੇਰੇ ਖਸਮ ਨੂੰ। ਚਲੋ ਦੀਦੀ।
ਓ ਬੱਲੇ ਭਾਈਆ, ਭਾਈਆ ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ?
ਹਾਂ।
ਉਹ ਕਿਤੇ ਸਾਡੇ ਰਾਹ ਵੀ ਆ ਜਾ ਕਰ ਉਧਰ ਨੂੰ, ਕੱਲਾ ਇੱਥੇ ਦੱਸ ਕਿਹੜੀਆਂ ਸੋਚਾਂ 'ਚ ਗੁੰਮ ਆ?
ਓ ਭਰਾਵਾ, ਬਾਪੂ ਤੁਹਾਡਾ ਤੇ ਬੰਦਾ ਨਹੀਂ ਲੰਘਣ ਦਿੰਦਾ, ਰਾਹ ਤੋਂ ਲੰਘਣ ਦਊਗਾ?
ਲੈ, ਬਾਪੂ ਨੇ ਕਿਹੜਾ ਰਜਿਸਟਰਡ ਕਰਾਇਆ ਵਾ, ਕੁਛ ਨਹੀਂ ਹੁੰਦਾ, ਆ ਜਾਈਦਾ ਘੁੰਮਦਿਆਂ ਫਿਰਦਿਆਂ। ਮੈਂ ਤੇ ਤੂੰ ਈਦ ਦੇ ਚੰਦ ਨੂੰ ਅੰਦਰ ਤੇ ਬਸ ਆ ਬੂਹੇ 'ਚ ਤੇ ਉਧਰ ਨੂੰ ਵੇਹਨਾ ਰਹਿਨਾ ਖਲੋ ਕੇ। ਮੈਂ ਤੇ ਆਖਿਆ ਅੱਜ ਕੱਲਾ ਖਲੋਤਾ ਭਲਾ, ਵੇਖਦੇ ਆਂ। ਮੌਸਮ ਜਿਹਾ ਅੱਜ ਬੜਾ ਬਣਿਆ ਸੀ।
ਮੌਸਮ ਤੇ ਬਣਿਆ ਵਾ, ਕੀ ਕਰੀਏ ਫਿਰ, ਮੌਸਮ ਨੂੰ ਰੱਬ ਦੇ ਹੱਥ ਵੱਸ ਆ, ਜਿੱਦਾਂ ਦਾ ਮਰਜ਼ੀ ਬਣਾ ਦੇ।
ਮੇਰਾ ਤੇ ਦਿਲ ਕਰਨ ਡਿਆ ਸੀ ਲਾਈਏ ਛਿੱਟ ਛਿੱਟ। ਲਾ ਲੈਂਦੇ ਵੈਸੇ ਕਿ ਨਹੀਂ ਓਦਾਂ? ਮੈਂ ਤੇ ਯਾਰ ਕਦੀ ਪੁੱਛਿਆ ਹੀ ਨਹੀਂ ਤੁਹਾਨੂੰ।
ਛਿੱਟ? ਅਸੀਂ ਬੋਤਲ ਨਹੀਂ ਛੱਡੀ ਦੀ, ਤੂੰ ਛਿੱਟ ਕਹਿਣ ਡਿਆ।
ਲੈ, ਫੇਰ ਤੇ ਗੱਲ ਹੀ ਬਣ ਗਈ ਤੇ। ਬਣਾਉਂਦੇ ਆ, ਲਿਆਉਣਾ ਮੈਂ ਖਰੋੜੇ ਜਾਂ ਬੱਕਰੇ ਦਾ ਮੀਟ। ਅੱਜ ਪਾਰਟੀ ਮੇਰੇ ਵੱਲ ਹੀ ਸਹੀ। ਇਹ ਤੇ ਲੈ ਫਿਰ ਸਿਗਨਲ ਰਲ ਗਏ ਸਾਡੇ।
ਇਹ ਅੱਜ ਦਿਨ ਕਿੱਧਰੋਂ ਚੜ੍ਹ ਆਇਆ?
ਲੈ, ਉਹ ਮੈਂ ਤੇ ਬੰਦਾ ਹੀ ਲੱਭਦਾ ਹੁੰਨਾ ਵਾਂ। ਆਹ ਤੇ ਗੱਲ ਹੀ ਇੱਕ ਹੋ ਗਈ ਆ। ਹੁਣ ਮੈਨੂੰ ਇਹ ਦੱਸੋ ਵੀ ਦੇਸੀ ਪੀਣੀ ਆ ਕਿ ਅੰਗਰੇਜ਼ੀ ਲਿਆਵਾਂ ਕੋਈ?
ਤੇ ਤੂੰ ਮੈਨੂੰ ਦੱਸ ਵੀ ਬੰਦੇ ਲੱਭ ਲੱਭ ਕਿਉਂ ਪਿਆਉਣਾ ਤੂੰ?
ਉਹ ਯਾਰ, ਮੈਂ ਇੱਥੇ ਡੇਰੇ ਤੇ ਦੋ ਤੇ ਜਾਣੇ ਆ ਆਪਾਂ, ਤੇ ਮੈਂ ਕਿਹਨੂੰ ਵੀਰ ਨੂੰ ਕਹਾਂ ਪੈਗ ਲਾਈਏ?
ਵੇਖ ਲਓ, ਜੇ ਬਣਦੀ ਆ ਤਾਂ ਦੋਵੇਂ ਵੀਰ ਲਾ ਲਓ।
ਉਹ ਮੈਂ ਤੇ ਹੁਣ ਕੋਈ ਦੱਸ, ਨਾਲੇ ਤੁਹਾਡੀ ਸੇਵਾ ਹੋ ਜੂ, ਨਾਲੇ ਬਹਾਨਾ ਵੱਜ ਜੂ।
ਚੱਲ ਕੋਈ ਨਹੀਂ, ਜਦੋਂ ਇੰਨਾ ਹੀ ਕਹਿਣ ਡਿਆ ਵਾਂ ਤੇ ਲਾ ਲਾਂਗੇ, ਜਿੱਦਾਂ ਤੇਰੀ ਖੁਸ਼ੀ।
ਤੇ ਕਿਹੜੀ ਪੀਣੀ, ਦੇਸੀ ਲਿਆਵਾਂ ਕਿ ਅੰਗਰੇਜ਼ੀ?
ਉਹ ਤੂੰ ਭਰਾਵਾ ਪਿਆਰ ਨਾਲ ਤੇ ਜ਼ਹਿਰ ਵੀ ਪਿਆ ਦੇਂਗਾ, ਪੀ ਲਾਂਗੇ।
ਉਹ ਜ਼ਹਿਰ ਪ੍ਰਾਹੁਣਿਆਂ ਨੂੰ ਵੀ ਜ਼ਹਿਰ ਪਿਆਈ ਜਾਂਦੀ ਏ।
ਜਿਹੜੀ ਮਰਜ਼ੀ ਲੈ ਆਈਂ। ਓਏ ਅੱਜ ਕੱਲ ਬੜਾ ਕੁ ਹੁੰਦਾ ਵਾ, ਪ੍ਰਾਹੁਣਿਆਂ ਨੂੰ ਵੀ ਲੋਕੀ ਘੱਟ ਨਹੀਂ ਕਰਦੇ ਪਿਆਉਣੋਂ।
ਉਹ ਨਹੀਂ ਨਹੀਂ, ਦੱਸ। ਤੁਸੀਂ ਦੱਸੋ ਫੇਰ ਵੀ ਕਿਹੜੀ ਲਿਆਵਾਂ?
ਚੱਲ ਕੋਈ ਨਹੀਂ, ਮੈਂ ਤੇਰਾ ਦਿਲ ਨਹੀਂ ਤੋੜਦਾ ਭਰਾਵਾ, ਤੂੰ ਜਿਹੜੀ ਜੀ ਕਰੂ ਲੈ ਆਈਂ, ਮੈਂ ਉਹੀ ਪੀ ਲਾਂਗਾ।
ਉਹ ਫੇਰ ਮੈਂ ਦੇਸੀ ਲਿਆਤੀ ਤੇ ਨਾ ਦੇਸੀ ਪੀਤੀ, ਤੁਸੀਂ ਕਹਿਣਾ ਮੈਂ ਅੰਗਰੇਜ਼ੀ ਪੀਣਾ। ਮੈਂ ਫੇਰ ਇੱਕੋ ਵਾਰੀ ਦੱਸ ਦਿਓ, ਜਾਂ ਮੈਂ ਦੇਸੀ ਲੈ ਆਉਣਾ ਜਾਂ ਅੰਗਰੇਜ਼ੀ, ਤੁਸੀਂ ਦੱਸ ਦਿਓ ਜਿਹੜੀ ਪੀਣੀ।
ਓ ਭਰਾਵਾ, ਮੈਂ ਆਪ ਦੇਸੀ ਆਂ, ਮੈਂ ਕਿਹੜਾ ਅੰਗਰੇਜ਼ ਵਾਂ ਵੀ ਜਿਹੜੀ ਅੰਗਰੇਜ਼ੀ ਪੀਣੀ ਆ, ਮੈਂ ਦੇਸੀ ਹੀ ਪੀਂਦਾ ਰਿਹਾ ਵਾਂ।
ਚੱਲ ਉਹ ਮੇਰੇ ਇੱਕ ਯਾਰ ਕੋਲ ਹੈਗੀ ਫੇਰ ਨਿਕਲੀ, ਮੈਂ ਉਹਦੇ ਕੋਲੋਂ ਲਿਆਉਣਾ ਫਿਰ।
ਲੈ ਆ ਜੇ ਕਿਸੇ ਨੇ ਵਧੀਆ ਕੱਢੀ ਆ।
ਤੇ ਬੱਕਰਾ ਲਿਆਵਾਂ ਕਿ ਮੁਰਗਾ ਬਣਾ?
ਇਹ ਹਿਸਾਬ ਨਾਲ ਤੇ ਤੂੰ ਮੈਨੂੰ ਹੀ ਬਣਾ ਦੇਣਾ ਵਾ, ਇੱਥੇ ਮੈਨੂੰ ਪਕਾਈ ਜਾਣ ਡਿਆ, ਲਿਆਏਗਾ ਵੀ ਕੁਛ ਕਿ ਐਵੇਂ ਗੱਲਾਂ ਹੀ ਕਰੀ ਜਾਣੀਆਂ ਈ?
ਚੱਲ ਫੇਰ ਮੈਂ ਵੇਖਦਾ, ਮੈਂ ਕਰਦਾ ਫੇਰ ਫੋਨ। ਫੋਨ ਕਾਹਦਾ, ਮੈਂ ਆਪ ਹੀ ਆ ਜਾਊਂ ਆਵਾਜ਼ ਮਾਰਨ। ਠੀਕ ਆ?
ਚੱਲ ਵੇਖ ਲਾ।
ਚੰਗਾ ਫੇਰ।
ਚੱਲ ਠੀਕ ਆ।
ਅੱਜ ਤੇ ਮਜ਼ਾ ਹੀ ਆ ਗਿਆ ਕਿਤੇ, ਮੇਰਾ ਦਿਲ ਹੀ ਜਿੱਤ ਲਿਆ ਭਾਈਏ ਨੇ। ਹੈਂ, ਮੇਰਾ ਤੇ ਜੀ ਕਰਦਾ ਹਲੀ ਮੈਂ ਬੱਕਰਾ ਵੀ ਲੈ ਆਵਾਂ, ਮੁਰਗਾ ਵੀ ਲੈ ਆਵਾਂ, ਮੱਛੀ ਵੀ ਤਲਾ ਲਿਆਵਾਂ ਉੱਥੋਂ, ਬੱਕਰੇ ਦਾ ਅਚਾਰ ਵੀ ਪਾ ਦਾਂ ਅੱਜ ਇਹਨੂੰ ਤੇ। ਹੈਂ, ਮੈਂ ਤੇ ਸਮਝਦਾ ਬੰਦਾ ਹੀ ਬੜਾ ਕੱਬਾ ਵਾ, ਇਹਨੇ ਮੇਰੇ ਨਾਲ ਐ ਮੂੰਹ ਨਾਲ ਮੂੰਹ ਨਹੀਂ ਲਾਉਣਾ, ਅੱਖ ਨਹੀਂ ਮਿਲਾਉਣੀ ਇਹਨੇ। ਹੈਂ, ਅੱਜ ਤੇ ਕਿਤੇ ਨਾ ਇਹ ਨਹੀਂ ਹੁਣ ਕਿਤੇ, ਮੈਂ ਕਿਹਾ ਕੀਲਿਆ ਹੀ ਗਿਆ ਲੈ ਹੁਣ। ਹੁਣ ਤੇ ਜੋ ਮੈਂ ਮਰਜ਼ੀ ਇਹਦੇ ਕੋਲੋਂ ਪੜ੍ਹਾਣਾ, ਇਹਨੂੰ ਰੋਜ਼ ਹੀ 200 ਰੁਪਈਏ ਦੀ, 100 ਰੁਪਈਏ ਦੀ ਕੋਈ ਨਾ ਕੋਈ ਚੀਜ਼ ਲਿਆ ਕੇ ਖਵਾ ਦਿਆ ਕਰਨੀ ਇਹਦੇ ਕੋਲੋਂ। ਕਿਸੇ ਨਾ ਕਿਸੇ ਤਰ੍ਹਾਂ ਮੈਂ ਨਾ ਪੋਲਟਰੀ ਫਾਰਮ ਹੁਣ ਮੈਂ ਉਹੀ ਪੈਲੀ 'ਚ ਬਣਾਊਂਗਾ, ਵੇਖੀਂ।
ਬਣਿਆ ਲੈ, ਪੈਸਿਆਂ 'ਚ ਹੀ ਖੇਡਣਾ ਮੈਂ, ਪੈਸਿਆਂ 'ਚ ਹੀ। ਵੇਖੀਂ ਹਾਂ, ਕੋਈ ਨਹੀਂ। ਮੇਰੀ ਵੇਖੀਂ ਇੱਥੇ ਚੂੰ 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 ਕਰਿਆ ਕਰਨੇ, ਵੇਖੀਂ। ਹਨੇਰਾ ਨਾ ਹੋ ਜੇ, ਹੋਰ ਨਾ ਦੁਕਾਨਾਂ ਬੰਦ ਹੋ ਜਾਣ, ਕੰਮ 'ਚ ਘੜੰਮ ਪੈ ਜੇ। ਮੈਂ ਲਿਆਵਾਂ ਜਾ ਕੇ ਮੁਰਗਾ ਮਰਗਾ, ਕਰਾਂ ਕੋਈ ਜੁਗਾੜ।
ਲੱਗਦਾ ਤੇ ਮੈਨੂੰ ਗੱਲਾਂ ਵਾਲਾ ਹੀ ਆ ਵੀ। ਬੱਕਰਾ ਲਿਆਵਾਂ, ਕਦੇ ਲੱਤਾਂ ਲਿਆਵਾਂ, ਕਦੇ ਖਰੌੜੇ ਲਿਆਵਾਂ, ਪਤਾ ਨਹੀਂ ਲਿਆਉਣਾ ਵੀ ਹੈਗਾ ਕਿ ਨਹੀਂ ਕੱਖ। ਪਰ ਜਿਹੜੀ ਮਾਰ ਤੇ ਤੁਸੀਂ ਜੇ, ਚਲਾਕ ਤੇ ਮੈਂ ਵੀ ਬੜਾ। ਤੁਹਾਡਾ ਖਾ ਕੇ ਤੁਹਾਡੇ ਤੇ ਹੀ ਖੇਡੂੰ। ਤੂੰ ਲਿਆ ਸਹੀ। ਮੇਰੇ ਵੱਲੋਂ ਭਾਵੇਂ ਝੋਟਾ ਵੱਢ ਲਾ, ਖਾ ਤੇ ਮੈਂ ਉਹ ਵੀ ਜਾਣਾ।